ਪ੍ਰਤਾਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਠੱਠਾ ਸਾਹਿਬ, ਹੋਰ ਠੀਕ ਠਾਕ?
ਵਧੀਆ ਵਧੀਆ। ਤੇ ਕੀ ਤੋਹਫੇ ਲੈ ਆਏ ਜੋ ਅੱਜ?
ਉਹ ਵੀ ਇਹ ਬੱਕਰੀਆਂ ਆਈਆਂ ਆਪਣੇ ਕੋਲ, ਜੋੜਾ ਹੀ ਤੇ ਮਹਾ ਦੇ ਦਈਏ।
ਅੱਛਾ, ਬੱਕਰੀਆਂ। ਜ਼ਰੂਰ ਜ਼ਰੂਰ ਆ, ਦੱਸਿਓ, ਜਾਣਕਾਰੀ ਦਈਏ ਫਿਰ ਇਹਨਾਂ ਦੀ।
ਹਾਂ, ਆਹ ਬੱਕਰੀ ਸੂਈ ਆ ਸੱਜਰ।
ਸੱਜਰ।
ਹਾਂ, ਤੇ ਬੱਚੇ ਮਰ ਗਏ ਆ, ਜੋੜਾ ਬੱਚਿਆਂ ਦਾ ਸੀ।
ਬੱਚੇ ਮਰ ਗਏ। ਅੱਛਾ, ਠੀਕ ਆ।
ਹਾਂ, ਠੰਡ ਨਾਲ ਮਰ ਗਏ ਆ। ਤੇ ਆਹ ਬੱਕਰੀ ਗੱਭਣ ਆ।
ਗੱਭਣ ਆ, ਢਾਈਆਂ ਮਹੀਨਿਆਂ ਦੀ ਹਨਾ।
ਹਾਂ, ਢਾਈਆਂ ਮਹੀਨਿਆਂ ਦੀ ਇਹ ਗੱਭਣ ਆ ਬੱਕਰੀ। ਹਾਂਜੀ ਹਾਂਜੀ। ਹੁਣ ਤੇ ਭੁੱਖੀਆਂ ਭੱਖੀਆਂ ਜਦੋਂ ਰੱਜੀਆਂ ਰੁੱਜੀਆਂ ਨਾ ਠੱਟਾ ਸਾਹਿਬ, ਬੋਰੀ ਵਰਗੀਆਂ ਹੋ ਜਾਣਗੀਆਂ।
ਇਹਦੇ ਥੱਲੇ ਦੁੱਧ ਫਿਰ ਕਿਲੋ ਆ? ਕਿਲੋ ਕੁ ਦੁੱਧ। ਅੱਛਾ ਅੱਛਾ, ਦੁੱਧ ਕਿਲੋ ਕੁ ਆ ਗਿਆ?
ਹਾਂ, ਇਹਦੇ ਕੋਲੇ ਹੈਗਾ ਵਾ।
ਕਿਲੋ ਹਨਾ।
ਹਾਂ,
ਤੇ ਇਹ ਕਿੰਨਾ ਕੁ ਟਾਈਮ ਲੈ ਜੂਗੀ ਤੁਹਾਡੇ ਹਿਸਾਬ?
ਟਾਈਮ ਇਹ ਢਾਈਆਂ ਮਹੀਨਿਆਂ ਦੀ ਕੱਚੀ ਆ ਤੇ ਆਹ ਸੱਜਰ ਸੂਈ ਬਿਲਕੁਲ ਤਾਜੀ, ਮੈਲਾ ਡਈ ਅਜੇ ਮਾਰਨ।
ਹਾਂਜੀ, ਠੀਕ ਆ। ਤੇ ਮੁੱਲ?
ਹਾਂਜੀ, ਮੁੱਲ ਤੁਸੀਂ ਦੱਸ ਦਿਓ ਠੱਟਾ ਸਾਹਿਬ, ਕਿੰਨੇ ਦੀਆਂ ਦੇ ਦਈਏ?
ਨਹੀਂ ਕਰੀਏ ਮੁੱਲ ਜੋ ਵੀ ਆਪਣਾ ਬਣਦਾ ਹਨਾ।
ਹੈਂ ਠੱਟਾ ਸਾਹਿਬ, ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਇਹ ਜੋੜਾ ਵੀਹ ਹਜ਼ਾਰ ਦਾ ਦੇ ਦਾਂਗੇ, ਫਾਲਤੂ ਮੁੱਲ ਨਹੀਂ ਕਰਨਾ।
ਹਾਂਜੀ, ਵੀਹ ਹਜ਼ਾਰ ਦਾ ਜੋੜਾ। ਠੀਕ ਹੈ। ਕੋਈ ਮਾਨ ਤਾਨ ਛੋੜ ਛੱਪਾ, ਛੋੜ ਛੱਪਾ ਮਾਨ ਤਾਨ ਕਰੋਗੇ ਮੌਕੇ ਤੇ ਕਿ ਨਹੀਂ?
ਬਾਕੀ ਕੋਈ ਜਿਸ ਤਰ੍ਹਾਂ ਆਖੂ ਭੈਣ ਭਰਾ, ਕੋਈ ਗੱਲ ਨਹੀਂ, ਕਰ ਲਾਂਗੇ। ਹੈਂ, ਮੌਕੇ ਤੇ ਕੋਈ ਗੱਲ ਨਹੀਂ, ਹੋ ਜੂ ਸੌ ਦੋ ਸੌ ਦਾ, ਪਰ ਮਾਨਤਾਨ ਵਾਲੀ ਗੱਲ ਨਹੀਂ। ਚੱਡਾ ਵਿਖਾਓ, ਬੱਕਰੀ ਥੱਲੇ ਝਾਟੀ ਵਰਗਾ ਵਾ।
ਠੀਕ ਹੈ ਜੀ,
ਵੇਖੋ, ਵੀਹਾਂ ਦਿਨਾਂ ਦੀ ਸੂਈ, ਮੈਲਾ ਮਾਰਨ ਡਈ ਏ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਨਹੀਂ ਗੱਲ ਬੱਕਰੀ ਕਾਲੀ ਮੈਲਾ ਫੁੱਲ ਮਾਰੂ, ਪਹਿਲਾਂ ਪਾਠਿਆ ਜੀ।
ਅੱਛਾ, ਪਹਿਲਣ।
ਹਾਂ, ਹੋ ਵੀ ਦੰਦਾਂ 'ਚ, ਚਲੋ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂਗਾ, ਆਪਾਂ ਨੂੰ ਮਈਆਂ ਬਾਰੇ ਜ਼ਿਆਦਾ ਨੌਲੇਜ ਆ, ਤੁਹਾਨੂੰ ਪਤਾ ਵਾ, ਇਹਨਾਂ ਬਾਰੇ ਘੱਟ ਆ।
ਹਾਂਜੀ, ਠੀਕ ਆ, ਠੀਕ ਆ।
ਹਾਂ, ਤੇ ਆਹ ਦੂਜਾ ਜੋ ਲਾਲ, ਦੂਜੇ ਸੁਗੇ ਜੋ।
ਆ ਦੂਜੇ ਸੂਏ ਹਨਾ।
ਹਾਂ, ਬਿਲਕੁਲ ਦੂਜੇ ਸੁਗੇ।
ਇਹ ਭੋਡਾ ਬੱਕਰਾ ਕਿਹੜਾ ਆਂਦੇ ਹੁੰਦੇ ਆ?
ਭੋਡੀ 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 ਬੱਕਰੀ ਆ।
ਭੋਡੀ ਬੱਕਰੀ। ਠੀਕ ਹੈ ਜੀ, ਓਕੇ।
ਆਹ ਸਿੰਗਾਂ ਵਾਲੀ ਵਿਖਾ ਦਿਓ ਇੱਕ ਵਾਰੀ, ਚਿਹਰੇ ਵਿਖਾ ਦਿਓ। ਆਹ ਲਓ।
ਆ ਭੋਡੇ ਜਾ ਗਏ ਤੇ ਆ।
ਹੂੰ, ਭਾ ਬਿਲਕੁਲ ਸੂਝ ਜੋ।
ਠੀਕ ਹੈ ਜੀ, ਓਕੇ। ਠੀਕ ਆ, ਬਿਲਕੁਲ ਬਿਲਕੁਲ।
ਹਾਂ।